ਫਗਵਾੜਾ ਦੇ ਨੌਜਵਾਨ ਸੰਦੀਪ ਸਿੰਘ ਉਰਫ ਸਨੀ ਦਾ ਅਮਰੀਕਾ ਦੇ ਮਿਸੀਸਿਪੀ ਸੂਬੇ 'ਚ ਲੁਟੇਰੇ ਨੇ ਗੋਲੀ ਮਾਰ ਕੇ ਕਤਲ ਕਰ ਦਿੱਤਾ। 21 ਅਕਤੂਬਰ ਨੂੰ ਵਾਪਰੀ ਇਹ ਵਾਰਦਾਤ CCTV ਵਿੱਚ ਕੈਦ ਹੋਈ ਹੈ। ਲੁਟੇਰਾ ਰਿਵਾਲਵਰ ਦੀ ਨੋਕ ਤੇ ਸੰਦੀਪ ਨੂੰ ਕੈਸ਼ ਕਾਊਂਟਰ ਕੋਲ ਲੈ ਕੇ ਜਾਂਦਾ ਹੈ। ਸੰਦੀਪ ਵੱਲੋਂ ਵਿਰੋਧ ਕਰਨ ਤੇ ਉਸ ਦੇ ਪੇਟ ਵਿੱਚ ਗੋਲੀ ਮਾਰਦਾ ਹੈ ਤੇ ਸੰਦੀਪ ਥੱਲੇ ਡਿੱਗ ਪੈਂਦਾ ਹੈ। ਇਸ ਤੋਂ ਬਾਅਦ ਲੁਟੇਰਾ ਕੈਸ਼ ਲੈ ਕੇ ਫਰਾਰ ਹੋ ਗਿਆ। ਸੰਦੀਪ ਨੂੰ ਗੋਲੀ ਲੱਗਣ ਦੇ ਬਾਵਜੂਦ ਉਸਨੇ ਹਿੰਮਤ ਦਿਖਾਈ, ਉੱਠ ਕੇ ਕਿਸੇ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਉਹ ਥੱਲੇ ਡਿੱਗ ਗਿਆ। ਇਹ ਵਾਰਦਾਤ ਮਿਸੀਸਿਪੀ ਸੂਬੇ ਦੇ ਮੈਰੀਡੀਅਨ ਸ਼ਹਿਰ 'ਚ ਗੈਸ ਸਟੇਸ਼ਨ ਕੋਲ ਬਣੇ ਡਿਪਾਰਟਮੈਂਟਲ ਸਟੋਰ 'ਚ ਵਾਪਰੀ ਹੈ। ਮੰਗਲਵਾਰ ਯਾਨੀ 25 ਅਕਤੂਬਰ ਨੂੰ ਜਦੋਂ ਫਗਵਾੜਾ ਰਹਿੰਦੇ ਸਨੀ ਦੇ ਪਰਿਵਾਰ ਨੂੰ ਘਟਨਾ ਬਾਰੇ ਪਤਾ ਲੱਗਿਆ ਤਾਂ ਉਹਨਾਂ ਲਈ ਯਕੀਨ ਕਰਨਾ ਮੁਸ਼ਕਿਲ ਹੋ ਗਿਆ।
ਅਜੇ ਕੋਈ ਪਤਾ ਨਹੀਂ ਪੱਕਾ, ਅਜੇ ਪਾਸਪੋਰਟ ਦੇ ਕੇ ਆਏ, ਅਜੇ ਕੋਈ ਪਤਾ ਨਹੀਂ। ਵੀਜ਼ਾ ਲੱਗ ਜਾਈ ਤੇ ਕਹੀਂ ਜਾਈਏ, ਆਪਣਾ ਬੇਟਾ ਮੈਂ ਵੇਖ ਸਕਨੀ। ਮੈਂ ਆਪਣਾ ਬੇਟਾ ਵੇਖਾਂ ਜ਼ਰੂਰ ਜਾ ਕੇ, ਮੇਰੀਆਂ ਆਂਦਰਾਂ ਨੂੰ ਬਹੁਤ ਸੇਕ ਲੱਗਦਾ ਹੈ। ਮੇਰੇ ਕੋਲ ਨਹੀਂ ਚੱਲ ਹੁੰਦਾ ਵਾ ਗੱਲਾਂ ਸੁਣ ਸੁਣ ਕੇ। ਮੈਂ ਜਿੰਨ ਚਿਰ ਆਪਣੀਆਂ ਅੱਖਾਂ ਨਾਲ ਨਾ ਵੇਖਾਂ, ਮੈਨੂੰ ਯਕੀਨ ਨਹੀਂ ਆਉਂਦਾ।
ਸਨੀ 6 ਮਹੀਨੇ ਪਹਿਲਾਂ ਹੀ ਅਮਰੀਕਾ ਗਿਆ ਸੀ। 12 ਅਕਤੂਬਰ ਨੂੰ ਸਨੀ ਦਾ 21ਵਾਂ ਜਨਮ ਦਿਨ ਸੀ।